ਤਰਨਤਾਰਨ ਦੇ ਸਰਹਾਲੀ ਪੁਲਿਸ ਸਟੇਸ਼ਨ ਤੇ ਰੋਕਟ ਲਾਂਚਰ ਸਿੱਟਣ ਵਾਲੇ ਵਿਅਕਤੀ ਅਤੇ ਇੱਕ ਉਸਦੇ ਸਾਥੀ ਨੂੰ ਬਠਿੰਡਾ ਪੁਲਿਸ ਨੇ ਲਿਆ ਪ੍ਰੋਡਕਸ਼ਨ ਵਾਰੰਟ ਤੇ। ਸੋਮਵਾਰ ਨੂੰ ਡੇਢ ਵਜੇ ਦੇ ਲਗਭਗ ਡੀਐਸਪੀ ਸਿਟੀ ਟੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇੱਕ ਵਿਅਕਤੀ ਵੱਲੋਂ ਆਰਓ ਫਿਲਟਰ ਲਗਾਉਣ ਦੀ ਪੇਸ਼ਕਸ਼ ਕੀਤੀ ਸੀ, ਤਾਂ ਜਦ ਉਸ ਨੂੰ ਮਨਜ਼ੂਰੀ ਮਿਲੀ ਤਾਂ ਇਹ ਆਰਓ ਫਿਲਟਰ ਉੱਥੇ ਜੇਲ੍ਹ ਦੇ ਅੰਦਰ ਭੇਜਿਆ ਗਿਆ, ਜਿਸ ਦੇ ਵਿੱਚ ਦੋ ਮੋਬਾਇਲ ਫੋਨ, ਦੋ ਚਾਰਜਰ ਅਤੇ ਇੱਕ ਏਅਰਪੋਡ ਉਸ ਦੇ ਵਿੱਚੋਂ ਬਰਾਮਦ ਕੀਤਾ ਗਿਆ। ਜਿਹੜੇ ਵਿਅਕਤੀਆਂ ਨੂੰ ਇਹ ਡਿਲੀਵਰ ਕਰਨਾ ਸੀ, ਇਹ ਉਹ ਵਿਅਕਤੀ ਹਨ ਜਿਹੜੇ ਵਿਅਕਤੀਆਂ ਵੱਲੋਂ ਤਰਨਤਾਰਨ ਦੇ ਸਰਹਾਲੀ ਪੁਲਿਸ ਸਟੇਸ਼ਨ ਦੇ ਉੱਤੇ ਰੋਕਟ ਲਾਂਚਰ ਇਹ ਆਪਾਂ ਫੈਂਕ ਫੈਂਕਿਆ ਗਿਆ ਸੀ, ਜਿਹਦੇ ਵਿੱਚ ਇੱਕ ਵਿਅਕਤੀ ਉਹ ਵੀ ਸ਼ਾਮਲ ਹੈ ਅਤੇ ਇੱਕ ਉਸਦਾ ਹੋਰ ਸਾਥੀ ਹੈ। ਇਹਨਾਂ ਦੋਨਾਂ ਦੇ ਵਿੱਚੋਂ ਇੱਕ ਵਿਅਕਤੀ ਦੇ ਉੱਤੇ ਇਸ ਤੋਂ ਪਹਿਲਾਂ ਚੌਂਤੀ ਮੁਕੱਦਮੇ ਇਸ ਤੋਂ ਪਹਿਲਾਂ ਵੀ ਆਪਣਾ ਦਰਜ ਹਨ ਅਤੇ ਇੱਕ ਤੇ ਬਾਰਾਂ ਮੁਕੱਦਮੇ ਦਰਜ ਹਨ। ਡੀਐਸਪੀ ਸਿਟੀ ਟੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਇਹਨਾਂ ਵੱਲੋਂ ਇੱਥੇ ਆਪਣਾ ਇਹਨਾਂ ਦੇ ਕੋਲ ਮੋਬਾਇਲ ਇਹ ਸਾਰੇ ਆਪਣਾ ਡਿਲੀਵਰ ਹੋਣੇ ਸਨ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਦੋ ਜੋ ਆਪਣਾ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਹਨ, ਉਹਨਾਂ ਤੇ ਤੇ ਇੱਕ ਵਿਅਕਤੀ ਜਿਹੜੇ ਵਿਅਕਤੀ ਵੱਲੋਂ ਇੱਥੇ ਆਰਓ ਫਿਲਟਰ ਭੇਜਿਆ ਗਿਆ ਸੀ, ਉਸ ਤੇ ਮੁਕੱਦਮਾ ਦਰਜ ਕੀਤਾ ਗਿਆ ਅਤੇ ਕੇਂਦਰੀ ਜੇਲ੍ਹ ਦੇ ਅੰਦਰੋਂ ਦੋ ਵਿਅਕਤੀਆਂ ਨੂੰ ਉਹਨਾਂ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਗਿਆ ਹੈ। ਜਿਹੜੇ ਵਿਅਕਤੀ ਵੱਲੋਂ ਆਰਓ ਫਿਲਟਰ ਭੇਜਿਆ ਗਿਆ ਸੀ, ਉਸ ਦੀ ਵੀ ਆਪਣਾ ਸਾਡੇ ਵੱਲੋਂ ਲਗਾਤਾਰ ਵੀ ਆਪਣਾ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹਨਾਂ ਦੇ ਵਿੱਚ ਇੱਕ ਉਹ ਵਿਅਕਤੀ ਸ਼ਾਮਲ ਹੈ ਜੋ ਆਪਣਾ ਤਰਨਤਾਰਨ ਦੇ ਸਰਹਾਲੀ ਪੁਲਿਸ ਸਟੇਸ਼ਨ ਦੇ ਉੱਤੇ ਰੋਕਟ ਲਾਂਚਰ ਫੈਂਕਣ ਦੇ ਮਾਮਲੇ ਦੇ ਵਿੱਚ ਆਰੋਪੀ ਹੈ ਅਤੇ ਉਹ ਇਸ ਮਾਮਲੇ ਵਿੱਚ ਸ਼ਾਮਲ ਹੈ। ਇਸ ਇਸ ਵਿਅਕਤੀ ਦੇ ਕੋਲੋਂ ਇਹ ਮੋਬਾਇਲ ਜਿਹੜੇ ਸੀ ਇਹ ਡਿਲੀਵਰ ਹੋਣੇ ਸੀ, ਇਹ ਜਿਹੜੇ ਚਾਰਜਰ ਉਹ ਡਿਲੀਵਰ ਹੋਣੇ ਸੀ। ਇਸ ਨੂੰ ਲੈ ਕੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਦੋ ਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਦੋ ਦਿਨਾਂ ਦੇ ਆਪਣਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਗਿਆ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਆਪਣਾ ਸੁਣਾਉਂਦੇ ਹਾਂ ਕੀ ਕਹਿੰਦੇ ਨੇ D S P city two Sarabjit Singh Brar.
Sir, ਕੀ ਮਾਮਲਾ ਪੂਰਾ? ਕੁਝ ਲੋਕਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੁਲਿਸ ਲੈ ਕੇ ਆਈ ਸੀ, ਕਿੱਥੋਂ ਲੈ ਕੇ ਆਏ ਹੋ ਤੇ ਐਕਚੁਅਲ ਚ ਮਾਮਲਾ ਕੀ ਸੀਗਾ?
ਇੱਕ ਸਾਨੂੰ ਅ, ਜੇਲ੍ਹ ਵਿਭਾਗ ਵੱਲੋਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਜੇਲ੍ਹ ਵਿਭਾਗ ਵੇਲੇ ਉੱਥੇ ਕਿਸੇ ਨੇ ਨਾ ਅ, ਕੋਈ ਆਰਓ ਸਿਸਟਮ ਦੇਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਆਰਓ ਸਿਸਟਮ ਦੀ ਚੈਕਿੰਗ ਕੀਤੀ ਗਈ ਤਾਂ ਉਹਦੇ ਵਿੱਚੋਂ ਦੋ ਮੋਬਾਈਲ ਫੋਨ, ਇੱਕ ਦੋ ਚਾਰਜਰ, ਇੱਕ ਏਅਰਪੋਡ ਉਹਦੇ ਵਿੱਚੋਂ ਮਿਲੇ ਸੀਗੇ। ਉਸ ਤੇ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਸਾਰੀ ਉਸ ਦੀ ਪੜਤਾਲ ਕੀਤੀ ਤਾਂ ਉੱਤੇ ਤੁਰੰਤ ਮੁਕੱਦਮਾ ਦਰਜ ਕੀਤਾ ਗਿਆ ਤੇ ਅ, ਮੁ- ਮੁ- ਮੁਕੱਦਮਾ ਦਰਜ ਕਰਨ ਉਪਰੰਤ ਤਿੰਨ ਦੋਸ਼ੀਆਂ ਨੂੰ ਉਹਦੇ ਅ, ਤਿੰਨ ਦੋਸ਼ੀਆਂ ਨੂੰ ਬਾਈ ਨੇਮ ਉਹਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ। ਇਹਦੇ ਵਿੱਚ ਹਜੇ ਤੱਕ ਇਹ ਸਾਹਮਣੇ ਆਇਆ ਸੀਗਾ ਕਿ ਜੇਲ੍ਹ ਦੇ ਵਿੱਚ ਇੱਕ ਅ, ਅਜਮੀਤ ਸਿੰਘ ਹੈ ਅ, ਵਾਸੀ ਅੰਮ੍ਰਿਤਸਰ ਤੇ ਇੱਕ ਜੋਗਿੰਦਰ ਸ਼ੰਮੀ ਹੈ। ਇਹ ਦੋਨੋਂ ਇਸ ਸਮੇਂ ਅ, ਬਠਿੰਡਾ ਜੇਲ੍ਹ ਦੇ ਵਿੱਚ ਬੰਦ ਨੇ। ਇਹਨਾਂ ਨੇ ਆਪਣੇ ਕਿਸੇ ਇੱਕ ਸਾਥੀ ਹੈਗਾ ਸੁਰਜੀਤ ਸਿੰਘ, ਉਹਦੇ ਨਾਲ ਤਾਲਮੇਲ ਕਰਕੇ ਉਸ ਤੋਂ ਫੋਨ ਮੰਗਵਾਉਣ ਦੀ ਕੋਸ਼ਿਸ਼ ਕੀਤੀ ਸੀ।
ਤੇ ਸਰ, ਕਿਸ ਮਾਮਲੇ ਜੇਲ੍ਹ ਦੇ ਵਿੱਚ ਬੰਦ ਨੇ? ਸ਼ਾਇਦ ਬਲਾਸਟ ਦਾ ਕੋਈ ਮਾਮਲਾ ਸੀ, ਕੀ ਮਾਮਲਾ ਸੀ?
ਇਹ ਜਿਹੜਾ ਜੋਗਿੰਦਰ ਸਿੰਘ ਉਰਫ ਸ਼ੰਮੀ ਹੈਗਾ ਜੀ, ਇਸ ਤੇ ਕੁੱਲ ਚੌਂਤੀ ਮੁਕੱਦਮੇ ਦਰਜ ਨੇ ਜੀ, ਤੇ ਜਿਹੜਾ ਅਜਮੀਤ ਸਿੰਘ ਹੈਗਾ, ਇਸ ਤੇ ਕੁੱਲ ਬਾਰਾਂ ਮੁਕੱਦਮੇ ਦਰਜ ਨੇ। ਇਹਨਾਂ ਤੇ ਵੱਖ-ਵੱਖ ਧਾਰਾਵਾਂ ਦੇ, ਜਿੱਦਾਂ ਕਿ ਤਿੰਨ ਸੌ ਦੋ ਹੋ ਗਿਆ, ਯੂਏਪੀਏ ਦੇ ਹੋ ਗਏ, ਸਨੈਚਿੰਗ ਦੇ ਹੋ ਗਏ, ਵੱਖ-ਵੱਖ ਧਾਰਾਵਾਂ ਦੇ ਮੁਕੱਦਮੇ ਦਰਜ ਨੇ ਜੀ ਇਹਨਾਂ ਤੇ।
ਸਰ, ਹੁਣ ਤੱਕ ਕੀ ਹੋਇਆ ਇਨਵੈਸਟੀਗੇਸ਼ਨ ਤੁਸੀਂ ਲੈ ਕੇ ਆਏ ਹੋ ਪ੍ਰੋਡਕਸ਼ਨ ਵਾਰੰਟ ਤੇ, ਕੋਈ ਗੱਲ ਨਿਕਲੀ ਹੈ ਚੋਂ?
ਹਾਂਜੀ, ਹੁਣ ਤਾਂ ਅਸੀਂ ਇਹਨਾਂ ਦੀ ਅ, ਅ, ਪੁੱਛਗਿੱਛ ਕੀਤੀ ਸੀ। ਪੁੱਛਗਿੱਛ ਦੌਰਾਨ ਨਾ ਕੁਝ ਨਵੇਂ ਤੱਥ ਸਾਹਮਣੇ ਆਏ ਨੇ, ਕੁਝ ਹੋਰ ਅ, ਗੱਲਾਂ ਬਾਤਾਂ ਦਾ ਪਤਾ ਲੱਗਿਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਇੱਕ ਕੋਈ ਨਵੇਂ ਦੋਸ਼ੀ ਬਾਰੇ ਪਤਾ ਲੱਗਿਆ, ਉਹਨਾਂ ਨੂੰ ਵੈਰੀਫਾਈ ਕਰਕੇ ਜਲਦੀ ਅਸੀਂ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਤੇ ਜਿੱਦਾਂ ਹੀ ਸਾਰੀ ਕਹਾਣੀ ਹੁਣ ਅ, ਫਿਲਹਾਲ ਇਹ ਅੰਡਰ ਇਨਵੈਸਟੀਗੇਸ਼ਨ ਹੈ, ਤਾਂ ਜ਼ਿਆਦਾ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਥੋੜਾ ਜਿਹਾ ਸੈਂਸਿਟਿਵ ਮੈਟਰ ਆ। ਜਿੱਦਾਂ ਹੀ ਸਾਰੀ ਕਲੀਅਰ ਹੋ ਜਾਂਦਾ, ਸਾਰੇ ਦੋਸ਼ੀ ਫੜੇ ਜਾਂਦੇ ਨੇ, ਫਿਰ ਅਸੀਂ ਇਸ ਬਾਰੇ ਕਲੀਅਰ ਕਰ
ਹੁਣ ਕਿੰਨੇ ਲੋਕ ਰਹਿ ਗਏ ਜਿਨ੍ਹਾਂ ਨੂੰ ਪੁੱਛਗਿੱਛ ਅਜੇ ਬਾਕੀ ਹੈ? ਦੋਵਾਂ ਤੁਸੀਂ ਲਿਆਂਦਾ, ਹੋਰ ਕਿੰਨੇ ਰਹਿ ਗਏ?
ਇਸ ਵਿੱਚ ਦੋ ਅ, ਦੋਸ਼ੀਆਂ ਤੋਂ ਤਾਂ ਅਸੀਂ ਪੁੱਛਗਿੱਛ ਕਰ ਲਈ ਹੈ, ਇੱਕ ਦੋਸ਼ੀ ਦੀ ਹਜੇ ਹਜੇ ਗ੍ਰਿਫਤਾਰੀ ਬਾਕੀ ਹੈ। ਬਾਕੀ ਜੋ ਅ, ਦੋਸ਼ੀਆਂ ਬਾਰੇ ਇਹਨਾਂ ਤੋਂ ਪਤਾ ਲੱਗਿਆ ਹੈ, ਉਹਨਾਂ ਬਾਰੇ ਸ਼ਹਾਦਤ ਇਕੱਠਾ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।